ਇਸ ਤਰ੍ਹਾਂ ਹੀ ਲੜਨਾ ਪਊ ਜਿਵੇਂ ਤੁਸੀਂ ਅੱਜ ਇੱਥੇ ਤੀਜੇ ਦਿਨ ਤੋਂ ਲੜਦੇ ਰਹੇ ਜੇ। ਇਸ ਤਰ੍ਹਾਂ ਆਪਾਂ ਸ਼ੰਭੂ ਬਾਰਡਰ ਤੇ ਤਕਰੀਬਨ ਆ ਪੰਜਾਂ ਸੱਤਾਂ ਦਿਨਾਂ ਨੂੰ ਦੋ ਸੌ ਦਿਨ ਹੋ ਜਾਣਾ, ਦੋ ਸੌ ਦਿਨ।
ਨਮਸਕਾਰ ਦੋਸਤੋ, ਤੁਹਾਡਾ five river news channel ਤੇ ਸਵਾਗਤ ਹੈ। ਤਸਵੀਰਾਂ ਤੁਹਾਨੂੰ ਮੱਲਾਂ ਵਾਲਾ ਖਾਸ ਤੋਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਧਰਨਾ ਲਗਾਇਆ ਗਿਆ। ਪਿਛਲੇ ਦੋ ਦਿਨਾਂ ਤੋਂ ਲਗਾਤਾਰ ਕਿਸਾਨ ਇਸੇ ਤਰ੍ਹਾਂ ਹੀ ਟਰੈਵਲ ਏਜੰਟ ਦੇ ਬਰੂਹਾਂ ਤੇ ਬੈਠੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਮੱਲਾਂ ਵਾਲਾ ਖਾਸ ਚੌਂਕ ਦੇ ਵਿੱਚ ਜੋ ਨਾਲ ਬਿਲਕੁਲ ਜਿਹੜਾ ਟਰੈਵਲ ਏਜੰਟ ਦਾ ਦਫ਼ਤਰ ਹੈਗਾ, ਉੱਥੇ ਧਰਨਾ ਲੱਗਿਆ ਹੋਇਆ ਹੈ, ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਿਪਾਹੀ ਲਗਾਤਾਰ ਬਰੂਹਾਂ ਮੱਲ ਕੇ ਬੈਠੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇੱਥੋਂ ਦੇ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ।
ਭਾਈ ਸਾਹਿਬ ਜੀ, ਕੀ ਨਾਂ ਹੈ, ਕਿਹੜੀ ਜਥੇਬੰਦੀ?
ਮੇਰਾ ਨਾਮ ਜੀ ਜੱਸਾ ਸਿੰਘ, ਜ਼ੋਨ ਤੇ ਮੀਤ ਪ੍ਰਧਾਨ ਮੱਲਾਂਵਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਜਿਹੜਾ ਅੱਜ ਇਹ ਮਸਲਾ ਜੀ, ਤੁਸੀਂ ਇਹ ਧਰਨਾ ਲਾਇਆ, ਤੀਸਰਾ ਦਿਨ ਹ- ਤੁਹਾਨੂੰ ਹੋ ਗਿਆ, ਅੱਜ ਪੁਤਲਾ ਵੀ ਸਾੜਿਆ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਇਹ ਜਿਹੜੇ ਏਜੰਟਾਂ ਤੋਂ ਦੀ ਲੁੱਟ ਖਸੁੱਟ ਦੇ ਬਰਖਲਾਫ ਇਹ ਧਰਨਾ ਲਾਇਆ ਗਿਆ, ਜੋ ਕਿ ਕੁਲਦੀਪ ਸਿੰਘ, ਸੁਖਦੇਵ ਸਿੰਘ ਕਾਲੂਵਾਲਾ, ਮਨਪ੍ਰੀਤ ਸਿੰਘ ਤੇ ਆਪਣਾ ਗੁਰਸੇਵਕ ਸਿੰਘ, ਇਹਨਾਂ ਦੇ ਲੁੱਟ ਤੋਂ ਲੁੱਟ ਜਿਹੜੀ ਇਹਨਾਂ ਕੀਤੀ ਹੋਈ ਆ, ਇਹਨਾਂ ਭੋਲੇ ਭਾਲੇ ਲੋਕਾਂ ਨਾਲ, ਇਹਨਾਂ ਦੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਸਾਥ ਦੇਣ ਦਾ ਐਲਾਨ ਕੀਤਾ।
ਅੱਜ ਤੀਸਰਾ ਦਿਨ ਹੋ ਗਿਆ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਅ, ਕੁਲਦੀਪ ਸਿੰਘ ਇਸ ਟਾਈਮ ਜਿਹੜਾ ਉਹਨਾਂ ਦਾ ਦਫ਼ਤਰ ਵੀ ਬੰਦ ਹੈ, ਜਿਹੜਾ ਉਹ ਜਿੱਥੇ ਉਹ ਕੰਮ ਕਰਦੇ ਆਫਿਸ। ਤੁਹਾਡੀ ਕੋਈ ਉਹਨਾਂ ਨਾਲ ਗੱਲਬਾਤ ਹੋਈ ਹੈ ਕਿ ਨਹੀਂ ਹੋਈ?
ਦੇਖੋ ਜੀ, ਧਰਨਾ ਲੱਗਣ ਤੋਂ ਪਹਿਲਾਂ ਇਹਨਾਂ ਦੀ ਇਹਨਾਂ ਨਾਲ ਗੱਲਬਾਤ ਹੋਣ ਦੀ ਕੋਸ਼ਿਸ਼ ਕੀਤੀ ਗਈ ਪਹਿਲੋਂ ਕਿ ਇਹ ਕੁਲਦੀਪ ਸਿੰਘ ਜਿਹੜਾ ਹੈ, ਇਹਨੇ ਸਭਰਾਵਾਂ ਦੇ ਵਿੱਚ ਬਾਬਾ ਸ਼ਾਮ ਸਿੰਘ ਟਾਰੀ ਦੇ ਉੱਥੇ ਇਹਨਾਂ ਗੱਲ ਕੀਤੀ ਕਰਨ ਦੀ ਕੀਤੀ। ਉੱਥੇ ਉੱਥੇ ਸਾਡੇ ਬੰਦੇ ਪਹੁੰਚੇ, ਉਹ ਇਹ ਉੱਥੋਂ ਭੱਜ ਕੇ ਆ ਗਿਆ। ਫਿਰ ਗੱਲ ਕਰਨ ਦੀ ਜਲਦੀ ਕੀਤੀ ਵੀ ਆ ਬਾਬਾ ਜਥੇਦਾਰਾਂ ਦੇ ਮਖੂ ਰੋਡ ਤੇ ਗੁਰਦੁਆਰਾ ਸਾਹਿਬ, ਉੱਥੇ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਉੱਥੋਂ ਵੀ ਇਹ ਭੱਜ ਕੇ ਥਾਣੇ ਆ ਗਿਆ। ਇਹਨੇ ਸਾਡੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਪ੍ਰਸ਼ਾਸਨ ਨਾਲ ਕੋਈ ਤੁਹਾਡੀ ਗੱਲਬਾਤ ਹੋਈ ਪਿਛਲੇ ਤਿੰਨਾਂ ਦਿਨਾਂ ਦੇ ਵਿੱਚ, ਕੋਈ ਐਸਐਚਓ ਨਾਲ, ਐਸਐਸਪੀ ਨਾਲ? ਇਸ ਤੋਂ ਪਹਿਲਾਂ ਜੋ ਹੋਇਆ ਸਾਰਿਆਂ ਨੂੰ ਪਤਾ ਜੀ, ਇਹਦੇ ਬਾਰੇ ਤੁਹਾਡਾ ਕੀ?
ਇਸ ਤੋਂ ਬਾਅਦ ਸਦੀ ਪ੍ਰਸ਼ਾਸਨ ਨਾਲੋਂ ਜਿੱਦੇ ਜਿਸ ਦਿਨ ਧਰਨਾ ਲੱਗਾ ਸੀ ਉਸ ਦਿਨ ਗੱਲਬਾਤ ਹੁੰਦੀ ਰਹੀ, ਪਰ ਜਿਹੜਾ ਪ੍ਰਸ਼ਾਸਨ ਉਹ ਵੀ ਟਾਲ ਮਟੋਲੇ ਤੇ ਹੀ ਜਿਹੜਾ ਕਰਦਾ ਰਿਹਾ।
ਹੂੰ ਹੂੰ
ਅਗਲਾ ਕੀ ਕਦਮ ਹੋਊਗਾ ਜੀ?
ਅਗਲਾ ਕਦਮ ਜਿਹੜਾ ਹੋਊਗਾ ਉਹ ਜ਼ਿਲ੍ਹਾ ਕੋਰ ਕਮੇਟੀ ਸੂਬਾ ਆਗੂਆਂ ਨਾਲ ਜੋ ਵੀ ਮੀਟਿੰਗ ਲਾ ਕੇ ਜੋ ਫੈਸਲਾ ਉਹ ਆਗੂ ਸਾਹਿਬਾਨ ਕਰਨਗੇ, ਉਸ ਫੈਸਲੇ ਤੇ ਜਥੇਬੰਦੀ ਪਹਿਰਾ ਦੇਵੇਗੀ।
ਤਾਂ
ਅੱਜ ਜਿਹੜਾ ਪੁਤਲਾ ਸਾੜਿਆ ਗਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਪੁਤਲਾ ਇੱਕ ਰੋਸ ਮੁਜ਼ਾਹਰਾ ਹੈ।
ਹੂੰ
ਰੋਸ ਮੁਜ਼ਾਹਰਾ ਕਰਨ ਵਾਸਤੇ ਅਸੀਂ ਕੁਛ ਵੀ ਸਾਨੂੰ ਕਰਨਾ ਪਏ, ਜੋ ਵੀ ਸਾਨੂੰ ਤਿੱਖੇ ਸੰਘਰਸ਼ ਕਰਨੇ ਪੈਣ, ਉਹ ਅਸੀਂ ਕਰਾਂਗੇ।
ਧੰਨਵਾਦ।
ਭਾਈ ਸਾਹਿਬ ਜੀ, ਅੱਜ ਜਿਹੜਾ ਇੱਥੇ ਪੁਤਲਾ ਸਾੜਿਆ ਗਿਆ ਔਰ ਨਾਲ ਜਿਹੜਾ ਇਹ ਸਾਰਾ ਕਿਹੜਾ ਕੀ ਮਸਲਾ ਹੈਗਾ, ਉਸ ਦੇ ਬਾਰੇ ਜ਼ਰੂਰ।
ਅ, ਮੈਂ ਬਲਜਿੰਦਰ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰੈਸ ਸਕੱਤਰ ਜੀ। ਇਹ ਜਿਹੜਾ ਮਸਲਾ ਜੀ, ਇਹ ਇੱਥੇ ਏਜੰਟ ਕਿਰਨ ਤੇ ਅ, ਕੁਲਦੀਪ ਸਿੰਘ ਸਮਾਰਟ ਟੱਚ ਇਮੀਗ੍ਰੇਸ਼ਨ ਇੱਥੇ ਚਲਾਉਂਦੇ ਮੱਲਾਂ ਵਾਲੇ, ਉਹਨਾਂ ਸਾਡੇ ਕਿਸਾਨ ਦਲੀਪ ਸਿੰਘ ਤਲਵੰਡੀ ਨਪਾਲਾ ਜੋ ਮੱਖੂ ਦੇ ਨੇੜੇ, ਉਹਨਾਂ ਨਾਲ ਸੱਤ ਲੱਖ ਸੱਠ ਹਜ਼ਾਰ ਦੀ ਠੱਗੀ ਮਾਰੀ ਸੀ। ਉਹਨਾਂ ਤੋਂ ਇਨਸਾਫ ਲੈਣ ਲਈ ਇਹ ਜਿਹੜਾ ਧਰਨਾ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਵਿੱਚ ਲਾਇਆ ਸੀ ਔਰ ਇਹ ਧਰਨਾ ਅੱਜ ਤੀਸਰੇ ਦਿਨ ਵਿੱਚ ਦਾਖਲ ਹੋ ਗਿਆ। ਜਿਹੜਾ ਸੀ ਇੱਥੇ ਅੱਜ ਪੁਤਲਾ ਫੂਕਿਆ ਮੱਲਾਂ ਵਾਲੇ ਮੇਨ ਚੌਂਕ ਦੇ ਵਿੱਚ, ਉਹਨਾਂ ਦਾ ਪਿੱਟ ਸਿਆਪਾ ਕੀਤਾ, ਕਿਉਂਕਿ ਉਹ ਜਿਹੜਾ ਇਨਸਾਫ ਦੇਣ ਦਾ ਅਜੇ ਕੋਈ ਗੱਲਬਾਤ ਨਹੀਂ ਕਰ ਰਹੇ। ਤੇ ਸਾਡੀ ਮੰਗ ਆ ਵੀ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਓਨਾ ਚਿਰ ਇਹ ਧਰਨਾ ਵੀ ਨਹੀਂ ਚੱਕਣਾ ਤੇ ਇਨਸਾਫ ਲੈਣ ਤੱਕ ਸਾਡਾ ਮੋਰਚਾ ਜਾਰੀ ਰਹੇਗਾ। ਬਾਕੀ ਮੈਂ ਕੱਲ੍ਹ ਕੋਈ ਅਖਬਾਰਾਂ ਦੀ ਕਟਿੰਗ ਦੇਖੀ ਜਿਨ੍ਹਾਂ 'ਚ ਉਹ ਕਹਿ ਰਿਹਾ ਕਿ ਸਾਡਾ ਸਾਰਾ ਕੁਛ ਇਹਨਾਂ ਨਾਲ ਕੰਪਲੀਟ ਆ, ਇਹ ਇਹ ਆਪਦੀ ਮਤਲਬ ਏਜੰਟਾਂ ਵੱਲੋਂ ਆਇਆ ਵੀ ਇਹ ਜਾਣ ਕੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪਰ ਤੁਸੀਂ ਇਹ ਵੇਖੋ ਵੀ ਅੱਜ ਤੀਸਰਾ ਦਿਨ ਸ਼ੁਰੂ ਹੋਇਆ, ਸਾਡੇ ਕੋਲੇ ਨੌ ਦਰਖਾਸ਼ਾਂ ਆ ਗਈਆਂ। ਇੱਥੇ ਹੋਰ ਵੀ ਮਨਪ੍ਰੀਤ ਸਿੰਘ, ਅ, ਗੁਰਸੇਵਕ ਸਿੰਘ, ਸੁਖਦੇਵ ਸਿੰਘ ਕਾਲੂ ਵਾਲੇ ਤੋਂ ਇੱਦਾਂ ਏਜੰਟ ਆ, ਉਹਨਾਂ ਨੇ ਲੋਕਾਂ ਨਾਲ ਇੱਦਾਂ ਹੀ ਠੱਗੀਆਂ ਮਾਰਿਆ। ਕਿਸੇ ਤੋਂ ਇਕਤਾਲੀ ਲੱਖ ਲਿਆ, ਕਿਸੇ ਤੋਂ ਪੰਦਰਾਂ ਲੱਖ ਲਿਆ, ਕਿਸੇ ਤੋਂ ਪੱਚੀ ਲੱਖ ਲਿਆ, ਵੱਖ-ਵੱਖ ਦੇਸ਼ਾਂ 'ਚ ਭੇਜਣ ਦੀ ਗੱਲਬਾਤ ਕੀਤੀ, ਪਰ ਉਹ ਬੱਚਿਆਂ ਦੇ ਉਹ ਜਿਹੜੇ ਖਿਲਵਾੜ ਉਹਨਾਂ ਕੀਤਾ। ਕਈ ਬੱਚੇ ਦਿੱਲੀ ਏਅਰਪੋਰਟ ਤੋਂ ਮੁੜ ਕੇ ਆਏ ਆ ਤੇ ਅਰਮੀਨੀਆ ਦੇ ਕਈਆਂ ਨੇ ਕਿਹਾ ਵੀਜ਼ੇ ਲਵਾਵਾਂਗੇ, ਉਹਨਾਂ ਹੋਰ ਦੇਸ਼ਾਂ 'ਚ ਉਹਨਾਂ ਨੂੰ ਭੇਜਿਆ। ਇਹ ਜਿਹੜਾ ਸਕੈਂਡਲ ਆ, ਇਹ ਸਾਨੂੰ ਐਂ ਲੱਗਦਾ ਵੀ ਇਹ ਆਉਣ ਵਾਲੇ ਦਿਨਾਂ 'ਚ ਬੜਾ ਵੱਡਾ ਬਣ ਜਾਣਾ ਤੇ ਇੱਦਾਂ ਲੱਗ ਰਿਹਾ ਵੀ ਜਿਵੇਂ ਪੰਜਾਬ ਦੇ ਵਿੱਚ ਰੇਤ ਮਾਫੀਆ, ਗੈਂਗ ਮਾਫੀਆ ਜਾਂ ਦੂਜੇ ਚੱਲਦੇ, ਏਜੰਟਾਂ ਦਾ ਵੀ ਇੱਦਾਂ ਇੱਕ ਇਹ ਜਿਹੜਾ ਗਰੋਹ ਇੱਦਾਂ ਕੰਮ ਕਰ ਰਿਹਾ। ਸਾਡੀ ਪ੍ਰਸ਼ਾਸਨ ਤੋਂ ਬੇਨਤੀ ਆ ਵੀ ਇਹਨਾਂ ਦੇ ਵਿ- ਇਹਨਾਂ ਨੂੰ ਨੱਥ ਪਾਈ ਜਾਵੇ, ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ, ਨਹੀਂ ਤੇ ਜਿਹੜਾ ਸੰਘਰਸ਼ ਆ ਇਹ ਹੋਰ ਵੀ ਤਿੱਖਾ ਤੇ ਕਿਤੇ ਇਹਦੀ ਰੂਪਰੇਖਾ ਬਦਲੀ ਵੀ ਜਾ ਸਕਦੀ, ਜਿਹਦੀ ਜ਼ਿੰਮੇਵਾਰੀ ਇਹਨਾਂ ਏਜੰਟਾਂ ਦੇ ਪ੍ਰਸ਼ਾਸਨ ਦੀ ਹੋਏਗੀ।
ਭਾਈ ਸਾਹਿਬ ਜੀ, ਅੱਜ ਤੀਸਰਾ ਦਿਨ ਹੋ ਗਿਆ। ਬੇਸ਼ੱਕ ਤੁਸੀਂ ਉਹ ਅਖਬਾਰ ਦੀ ਕਟਿੰਗ ਦੀ ਗੱਲ ਕਰਤੀ ਵੀ ਇਹਨਾਂ ਨਾਲ ਜੋ ਕੁਝ ਹੋਇਆ ਉਹ ਅ, ਅਸੀਂ ਉਹਦਾ ਐਗਰੀਮੈਂਟ ਹੈਗੇ ਸੀ ਸਾਡੇ ਦੋ ਵੀ ਹੈਗਾ ਸੀ। ਅੱਜ ਤੀਸਰਾ ਦਿਨ ਹੋ ਗਿਆ, ਇਸ ਦੇ ਬਾਰੇ ਤੋਂ ਤੁਹਾਡਾ ਕੀ ਅਗਲਾ ਨੈਕਸਟ ਐਕਸ਼ਨ ਕੀ ਹੋਵੇਗਾ?
ਹਾਂਜੀ, ਨੈਕਸਟ ਐਕਸ਼ਨ ਆ, ਅੱਜ ਸਾਡੇ ਆਗੂ ਆ ਥੋੜ੍ਹਾ ਜਿਹਾ ਅ, ਜਥੇਬੰਦੀ ਦੇ ਰੁਝੇਵੇਂ ਹੋਣ ਕਰਕੇ, ਜਾਂ ਅੱਜ ਇੱਕ ਇੱਕ ਸਾਡਾ ਵੀਰ ਆ ਨਿਜ਼ਾਮਦੀਨ ਵਾਲੇ ਤੋਂ ਰਾਤ ਐਕਸੀਡੈਂਟ ਹੋ ਗਏ, ਜਥੇਬੰਦੀ ਬਹੁਤ ਵਧੀਆ ਸੇਵਾਵਾਂ ਸੀ, ਉਹ ਅੱਜ ਸਾਨੂੰ ਵਿਛੋੜਾ ਦੇ ਗਿਆ, ਉੱਧਰ ਆਗੂ ਗਏ ਹੋਏ ਆ। ਜਿਹੜਾ ਇਹ ਸਾਡਾ ਅਗਲਾ ਸੰਘਰਸ਼ ਆ, ਉਹ ਅਸੀਂ ਜੋ ਵੀ ਜਥੇਬੰਦੀ ਦੇ ਆਗੂ ਆਉਂਦੇ ਫੈਸਲਾ ਕਰਕੇ ਸੂਬਾ ਪ੍ਰਧਾਨ ਜੀ ਨਾਲ ਕਰਕੇ ਸਾਰੀ ਸੂਬਾ ਟੀਮ ਨਾਲ ਗੱਲ, ਉਹ ਜਿਹੜਾ ਸੰਘਰਸ਼ ਅਸੀਂ ਅ, ਅਗਲਾ ਕੋਈ ਐਕਸ਼ਨ ਕਰਾਂਗੇ, ਜਿਹਦੀ ਜ਼ਿੰਮੇਵਾਰੀ ਇਹਨਾਂ ਏਜੰਟਾਂ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਹੋਏਗੀ।
ਸਮਾਰਟ ਟੈਕ ਕਿਹੜੇ ਹੈਗੇ ਆ ਕੁਲਦੀਪ ਸਿੰਘ, ਉਹਨਾਂ ਨਾਲ ਕੋਈ ਗੱਲਬਾਤ ਤੁਹਾਡੀ ਹੋਈ, ਕੋਈ ਏਜੰਟਾਂ ਨਾਲ ਗੱਲਬਾਤ?
ਸਮਾਰਟ ਟੈਕ ਵਾਲੇ ਕੁਲਦੀਪ ਸਿੰਘ ਨਾਲ ਜਿਸ ਦਿਨ ਧਰਨਾ ਲੱਗਦਾ ਉਸ ਤੋਂ ਪਹਿਲਾਂ ਅਸੀਂ ਅ, ਬੈਠ ਕੇ ਗੱਲਬਾਤ ਕੀਤੀ, ਪਰ ਉਹਨੇ ਦੇਖੋ ਗੈਰ ਕਾਨੂੰਨੀ ਜਿਹੜੇ ਚੈੱਕ ਲੈਣੇ, ਕਿਸੇ ਦੀ ਚੈੱਕ ਬੁੱਕ ਰੱਖਣੀ ਬਿਲਕੁਲ ਗੈਰ ਕਾਨੂੰਨੀ ਆ। ਪਿਛਲੇ ਦਿਨਾਂ ਜਥੇਬੰਦੀ ਨੇ ਸੰਘਰਸ਼ ਕਰਕੇ ਬੈਂਕਾਂ ਵਿੱਚੋਂ ਚੈੱਕ ਵਾਪਸ ਕਰਾਏ ਸੀ ਜਿਹੜੇ ਕਿਸਾਨਾਂ ਦੀ ਡਬਲ ਸਿਕਿਉਰਿਟੀ ਵਜੋਂ ਰੱਖੇ ਬੈਂਕਾਂ ਨੇ। ਇਹਨੇ ਸ਼ਰੇਆਮ ਖਾਲੀ ਪੇਪਰਾਂ ਤੇ ਸਾਈਨ ਕਰਾਏ, ਜਿੰਦੀਆਂ ਫੋਟੋ ਸਾਡੇ ਕੋਲੇ ਆ, ਖਾਲੀ ਪੇਪਰਾਂ ਤੇ ਸਾਈਨ ਕਰਾਏ ਫੋਟੋ ਤੇ ਬਾਕੀ ਉਹਨੇ ਜਿਹੜੇ ਚੈੱਕ ਉਹ ਬਿਲਕੁਲ ਜਿਹੜੀ ਚੈੱਕ ਬੁੱਕ ਰੱਖੀ ਗੈਰ ਕਾਨੂੰਨੀ, ਅਸੀਂ ਉਹ ਵੀ ਇਹਦੇ ਤੇ ਜਿਹੜੀ ਉਹ ਬਣਦੀ ਕਾਰਵਾਈ ਉਹ ਕਾਨੂੰਨੀ ਕਰਵਾਵਾਂਗੇ।